ਪ੍ਰਧਾਨ ਮੜਾ ਅੱਗੇ ਆ ਜੀ।
ਤੂੰ ਐ ਕਰ, ਇੱਧਰ ਲੱਗਣਾ ਇੱਥੇ ਪ੍ਰਧਾਨ ਨੂੰ।
ਬਹੁਤ ਬਸ।
ਚਲੋ ਚਲੋ ਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ
ਸੋ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਇਹ ਮਸਲਾ ਜੋ ਕਿ ਪਿੰਡ ਰਾਮਗੜ੍ਹ ਦਾ ਹੈ, ਜੋ ਕਿ ਭਾਈ ਗੁਰਪ੍ਰੀਤ ਸਿੰਘ, ਇਹਨਾਂ ਤੋਂ ਇਹਨਾਂ ਦੇ ਚਾਚੇ ਦੇ ਬੇਟੇ ਦੀ, ਜੋ ਕਿ ਅਸੀਂ ਕਿਸੇ ਵੀ ਮਸਲੇ ਘਰ 'ਚ ਨਹੀਂ ਪੈਣਾ, ਕਿਉਂਕਿ ਜੋ ਗੁਰੂ ਦਾ ਦਮਾਲਾ ਹੈ ਤੋਂ ਲੈ ਗਿਆ ਸੀ, ਜੋ ਦਮਾਲਾ ਲੈ ਗਿਆ ਸੀ, ਦਾਸ ਨੇ ਇਨ ਦਾਸ ਨੂੰ ਪਤਾ ਲੱਗਿਆ, ਦਾਸ ਹੀ ਕੱਲ੍ਹ ਹਸਪਤਾਲ ਗਿਆ। ਇਹ ਸਿੰਘ ਨੂੰ ਕਿਹਾ ਕਿ ਦਮਾਲਾ ਤੂੰ ਗੁਰੂ ਦਾ ਲਾਇਆ, ਇਹਦਾ ਭਲਾ ਸਿਰ ਵੱਢ ਦਿੰਦਾ, ਸਾਨੂੰ ਨਹੀਂ ਕੋਈ ਸੀ। ਅੱਛਾ, ਇਹ ਕਹਿੰਦਾ ਬਾਪੂ ਜੀ ਜੋ ਮੇਰੇ ਤੋਂ ਗਲਤੀ ਹੋਈ ਆ ਮੈਂ ਉਹ ਭਰਨ ਨੂੰ ਤਿਆਰ ਹਾਂ। ਅਸੀਂ ਇਹ ਸਿੰਘ ਨੂੰ ਕਿਹਾ ਵੀ ਉਸ ਸਿੰਘ ਦੇ ਸਿਰ 'ਤੇ ਉਹਨਾਂ ਹੱਥਾਂ ਨਾਲ ਦਮਾਲਾ ਝੁਲਾਇਆ ਜਾਵੇ, ਤੈਨੂੰ ਮਾਫ ਕੀਤਾ ਜਾਊਗਾ। ਗੁਰੂ ਦੀ ਹਜ਼ੂਰੀ ਵਿੱਚ ਆ ਕੇ ਉਹ ਸਿੰਘ ਦਮਾਲਾ ਝੁਲਾ ਲਵੇ। ਸਾਧ ਸੰਗਤ ਜੀ, ਸਾਨੂੰ ਘੰਟਾ ਡੇਢ ਘੰਟਾ ਹੋ ਗਿਆ ਇੱਥੇ ਆਇਆਂ ਨੂੰ ਅਤੇ ਪੰਦਰਾਂ ਵੀਹ ਮਿੰਟ ਹੋ ਗਏ ਸਾਨੂੰ ਆਵਾਜ਼ਾਂ ਦਿੱਤੀਆਂ ਨੂੰ, ਫੋਨ ਤਾਂ ਅਨੇਕਾਂ ਹੀ ਲਾ ਤੇ, ਪਰ ਉਹ ਸਿੰਘ ਨੇ ਫੋਨ ਵੀ ਨਹੀਂ ਚੱਕਿਆ ਅਤੇ ਆਉਣਾ ਦਾ ਕੀ ਸੀ। ਹੁਣ ਇਹ ਸਿੰਘ ਪੱਗ ਗੁਰੂ ਦੀ ਹਜ਼ੂਰੀ ਵਿੱਚ ਰੱਖ ਕੇ ਗੁਰੂ ਗੁਰੂ ਨੂੰ ਹਾਜ਼ਰ ਨਾਜ਼ਰ ਰੱਖ ਜਾਣ ਕੇ ਰੱਖ ਕੇ ਜਾਂਦੇ ਆ। ਉਹ ਸਿੰਘ ਜਦੋਂ ਮਰਜ਼ੀ ਆ ਕੇ ਇੱਥੋਂ ਲਿਜਾ ਸਕਦਾ, ਕਿਉਂਕਿ ਹੁਣ ਹਾਜ਼ਰ ਹੁੰਦਾ ਤੇ ਉਹਦੇ ਸਿਰ 'ਤੇ ਇਹ ਸਿੰਘ ਤੋਂ ਬਣਵਾਈ ਜਾਣੀ ਸੀ ਅਤੇ ਮਾਫੀ ਵੀ ਮਨਵਾਈ ਜਾਣੀ ਸੀ। ਹੁਣ ਇਹ ਪੱਗ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਰੱਖ ਕੇ ਗੁਰੂ ਸਾਹਿਬ ਜੀ ਤੋਂ ਮਾਫੀ ਮੰਗੀ ਜਾਊਗੀ ਅਤੇ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਪੱਗ ਰੱਖੀ ਜਾਊਗੀ।
ਰੱਖ ਦੇ ਬਈ।
ਉੱਪਰ
ਤਾਂ ਤਾਂ ਹਾਂ, ਇੱਥੇ ਰੱਖ ਦੇ ਬਸ, ਸਹੀ।
ਹੱਥ ਇੱਧਰ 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 ਗੁਰੂ ਸਾਹਿਬ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਸਾਡੇ ਕੋਈ ਮਾੜਾ ਮੋਟਾ ਝਗੜਾ ਹੋਇਆ ਸੀਗਾ, ਜੋ ਸ਼ੇਖਰ ਸਿੰਘ ਜੀ ਦੀ ਦਸਤਾਰ ਲਹਿ ਗਈ ਸੀ, ਉਹ ਅਸੀਂ ਆਪਣੀ ਗਲਤੀ ਮੰਨ ਕੇ ਗੁਰੂ ਦੇ ਚਰਨਾਂ 'ਚ ਦਸਤਾਰ ਰੱਖ ਚੁੱਕੇ ਹਾਂ। ਉਹ ਆਏ ਨਹੀਂ ਗੇ, ਫੋਨ ਬਹੁਤ ਅਨੇਕਾਂ ਫੋਨ ਲਾਏ, ਪਰ ਉਹ ਆਏ ਨਹੀਂ ਗੇ।
ਮੈਂ ਗੁਰੂ ਘਰੋਂ
ਤੇ ਮੈਂ ਗੁਰੂ ਘਰੋਂ ਮਾਫੀ
ਘਰੋਂ ਮੈਂ ਗਲਤੀ ਮੰਨਦਾ ਜੋ ਕਿ ਮੈਥੋਂ ਗਲਤੀ ਹੋਈ ਆ, ਦਸਤਾਰ ਲਈ ਆ।
ਨਾਲ ਹੈ ਮੇਰੇ।
ਉਹ ਜੋ ਉਹ ਇੱਥੇ ਹੁੰਦੇ ਤਾਂ ਉਹਨਾਂ ਦੇ ਸਿਰ 'ਤੇ ਦਸਤਾਰ ਸਜਾਈ ਜਾਣੀ ਸੀ ਜੇ ਮਾਫੀ ਮੰਗੀ ਜਾਣੀ ਸੀਗੀ।
ਤੇ ਮਾਫੀ ਮੰਗ। ਹੁਣ ਅਸੀਂ ਗੁਰੂ ਨੂੰ ਹਾਜ਼ਰ
ਅਸੀਂ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਗੁਰੂ ਦੇ ਚਰਨਾਂ 'ਚ ਪੱਗ ਰੱਖਦੇ ਹਾਂ,
ਤੇ ਹੁਣ ਅਸੀਂ
ਮਾਫੀ ਮੰਗ।
ਮਾਫੀ ਮੰਗਦੇ ਹਾਂ।
ਠੀਕ।
ਵਾਹਿਗੁਰੂ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਸਾਧ ਸੰਗਤ ਜੀਓ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾਧ ਸੰਗਤ
ਆਇਓ ਗੁਰੂ ਘਰ ਦੇ ਬਾਹਰ ਖੜੋ।
ਇੱਕ ਮਿੰਟ, ਇੱਕ ਮਿੰਟ ਰੁਕੋ। ਸਾਧ ਸੰਗਤ ਜੀਓ, ਜੋ ਸ- ਸ- ਦਾਸ ਦੇ ਸਾਹਮਣੇ ਇਹ ਸਿੰਘ ਨੇ ਬਚਨ ਕੀਤਾ ਸੀ, ਜੋ ਕਿ ਸੂਰਮਾ ਬਚਨ ਕਾ ਬਲੀ ਹੁੰਦਾ, ਇਹਨੇ ਵਾਅਦਾ ਕੀਤਾ ਸੀ ਕਿ ਬਾਬਾ ਜੀ, ਮੈਂ ਗੁਰੂ ਦੀ ਹਜ਼ੂਰੀ ਵਿੱਚ ਉਹ ਸਿੰਘ ਦੇ ਸਿਰ ਤੇ ਦਸਤਾਰ ਝੁਲਾਊਂਗਾ। ਇਸ ਟਾਈਮ ਉਹ ਸਿੰਘ ਨਹੀਂ ਆਇਆ। ਇਹਦੀ ਕੋਈ ਗਲਤੀ ਨਹੀਂ। ਜੇ ਕੋਈ ਕੱਲ੍ਹ ਨੂੰ ਕਵੇ ਇਹਦੀ ਗਲਤੀ ਆ, ਇਹ ਸਿੰਘ ਦੀ ਕੋਈ ਗਲਤੀ ਨਹੀਂ। ਦਸਤਾਰ ਸੰਗਤਾਂ ਦੇ ਸਾਹਮਣੇ ਆ, ਪਿੰਡ ਦੇ ਪ੍ਰਧਾਨ ਸਾਹਿਬ ਖੜੇ ਆ, ਪਿੰਡ ਦੀਆਂ ਹੋਰ ਸਿਆਣੀਆਂ ਸਾਡੀਆਂ ਮਾਤਾਵਾਂ ਖੜੀਆਂ, ਸੋ ਸਾਰੀ ਸੰਗਤ ਖੜੀ ਆ, ਕਿਉਂਕਿ ਸੰਗਤ ਬਹੁਤੀ ਤਾਂ ਨਹੀਂ ਹੋਈ ਕਿ ਉਹਨੇ ਗੁਰੂ ਘਰ ਨਾਲੋਂ ਵੱਡਾ ਕਿਸੇ ਸੰਗ ਸਾਧ ਸੰਗਤ ਜੀਓ ਕੋਈ ਘਰ ਸਮਝਿਆ ਤੇ ਉੱਥੇ ਉਹ ਬੈਠਾ। ਅਸੀਂ ਉੱਥੋਂ ਨਹੀਂ, ਅਸੀਂ ਤੇ ਗੁਰੂ ਤੋਂ ਵੱਡਾ ਸਮਝਦੇ ਕਿਸੇ ਨੂੰ ਨਹੀਂ। ਗੁਰੂ ਦੇ ਚਰਨਾਂ 'ਚ ਪੱਗ ਹਾਜ਼ਰ ਆ। ਇਹ ਸਿੰਘ ਮਾਫੀ ਮੰਗ ਚੁੱਕਿਆ, ਬਾਕੀ ਸਾਰੇ ਨਗਰ ਦੀਆਂ ਸੰਗਤਾਂ ਤੋਂ ਮਾਫੀ ਮੰਗ ਲੂਗਾ ਕਿ ਪ- ਦਮਾਲਾ ਗੁਰੂ ਦਾ, ਕਿਸੇ ਦਾ ਨਹੀਂ।
ਹਾਂਜੀ।
ਅਸੀਂ ਸਾਡੇ ਪਿਓ ਦਾ ਦਮਾਲਾ, ਇਹ ਸਿੰਘ ਨੇ ਮਾਫੀ ਮੰਗੀ ਆ, ਇਹਨੂੰ ਸਾਰੀਆਂ ਸੰਗਤਾਂ ਵੱਲੋਂ ਮਾਫ ਕੀਤਾ ਜਾਂਦਾ ਵਾ। ਤੇ ਦੂਜੀ ਬੇਨਤੀ ਇਹ ਆ ਕਿ ਇਹਨੂੰ ਅਸੀਂ ਹੁਣ ਕੋਈ ਸੇਵਾ ਨਹੀਂ ਲਾਉਂਦੇ, ਕਿਉਂਕਿ ਇਹ ਗਰੀਬ ਬੰਦਾ, ਇਹ ਦਲ ਪੰਥ ਨੂੰ ਮਾਘੀ ਵੇਲੇ ਜੋ ਕਿ ਚਟੰਗਾ ਹਾਜ਼ਰ ਕਰੂਗਾ, ਗੁਰੂ ਦੇ ਚਰਨਾਂ 'ਚ ਬੇਨਤੀ ਕਰਦਾ। ਉਸ ਗੱਲ ਦਾ ਮੈਂ ਗਵਾਹ, ਸਾਡੇ ਪਿੰਡ ਦਾ ਕਾਲਾ ਸਿੰਘ ਵੀਰ ਯੂਟਿਊਬਰ, ਉਹ ਗਵਾਹ ਹਾਜ਼ਰ ਕਰੂਗਾ।
ਹਾਂਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਗੱਜ ਵੱਜ ਕੇ ਜਗਾਰੇ ਗਜਾਵੇ, ਨਿਹਾਲ ਹੋ ਜਾਵੇ, ਮਾਤਾ ਸਾਹਿਬ ਦੇ ਵਾਲੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੱਜ ਵੱਜ ਕੇ ਜਗਾਰੇ ਗਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੁਰੂ ਗ੍ਰੰਥ ਸਾਹਿਬ ਜੀ।
ਗੱਜ ਵੱਜ ਕੇ ਜਗਾਰੇ ਗਜਾਵੇ, ਨਿਹਾਲ ਹੋ ਜਾਵੇ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।